ਇਹਨਾਂ ਪਿੰਡਾਂ ਦੇ ਵਿੱਚ ਹੁਣ 42 ਦਿਨਾਂ ਤੱਕ ਨਾ ਤਾਂ ਫੋਨ ਦੀਆਂ ਘੰਟੀਆਂ ਵੱਜਣਗੀਆਂ, ਨਾ ਟੀਵੀ ਲੱਗੇਗਾ ਤੇ ਨਾ ਡੀਜੇ ਵੱਜੇਗਾ। ਪਿੰਡ ਦੇ ਵਿੱਚ ਕੋਈ ਸੀਟੀ ਤੱਕ ਨਹੀਂ ਵਜਾ ਸਕੇਗਾ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ। ਦਰਅਸਲ ਹੋਰ ਤਾਂ ਹੋਰ ਦੱਸ ਦਈਏ ਕਿ ਮੋਬਾਈਲ ਫੋਨ ਦੀਆਂ ਘੰਟੀਆਂ ਵੀ ਨਹੀਂ ਵੱਜਣਗੀਆਂ, ਯਾਨੀ ਕਿ ਮੋਬਾਈਲ ਫੋਨ ਸਾਇਲੈਂਟ ਮੋਡ ਦੇ ਉੱਤੇ ਰੱਖੇ ਜਾਣਗੇ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਕਈ ਪਿੰਡਾਂ ਦੇ ਵਿੱਚ ਮਕਰ ਸੰਕ੍ਰਾਂਤੀ ਦੇ ਮਗਰੋਂ ਪਿੰਡ ਵਾਸੀ ਸਖਤ ਨਿਯਮਾਂ ਦੇ ਵਿੱਚ ਬੱਝ ਗਏ ਨੇ। ਮਨਾਲੀ ਦੇ ਨਾਲ ਲੱਗਦੇ ਨੌ ਪਿੰਡਾਂ ਦੇ ਵਿੱਚ ਮਕਰ ਸੰਕ੍ਰਾਂਤੀ ਦੇ ਮਗਰੋਂ ਹੁਣ 42 ਦਿਨਾਂ ਦੇ ਲਈ ਪਿੰਡ ਵਾਸੀਆਂ ਦੇ ਉੱਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਗਈਆਂ ਨੇ। ਤੁਸੀਂ ਵੀ ਸੁਣ ਕੇ ਇੱਕ ਵਾਰ ਸੋਚਾਂ ਦੇ ਵਿੱਚ ਜ਼ਰੂਰ ਪੈ ਜਾਓਗੇ ਕਿ ਆਖਿਰ ਕੀ ਹੋ ਰਿਹਾ, ਕਿਉਂ ਨਹੀਂ ਵੱਜਣੇ ਚਾਹੀਦੇ ਡੀਜੇ, ਕਿਉਂ ਨਹੀਂ ਫੋਨ ਦੀਆਂ ਘੰਟੀਆਂ ਵੱਜਣੀਆਂ ਚਾਹੀਦੀਆਂ ਨੇ ਤੇ ਟੀਵੀ ਕਿਉਂ ਨਹੀਂ ਜਿਹੜਾ ਕਿ ਲੱਗਣਾ ਚਾਹੀਦਾ। ਤਾਂ ਹੁਣ ਦੱਸ ਦਈਏ ਕਿ ਹੁਣ ਪਿੰਡ ਵਾਸੀ 42 ਦਿਨਾਂ ਤੱਕ ਨਾ ਤਾਂ ਰੌਲਾ ਰੱਪਾ ਪਾਉਣਗੇ। ਐਨਾ ਹੀ ਨਹੀਂ, ਇਸ ਦੌਰਾਨ ਖੇਤੀਬਾੜੀ ਦਾ ਕੰਮ ਮੁਕੰਮਲ ਤੌਰ ਦੇ ਉੱਤੇ ਬੰਦ ਰਹੇਗਾ। ਕਿਸੇ ਵੀ ਤਰ੍ਹਾਂ ਦੇ ਰੌਲੇ ਰੱਪੇ ਉੱਤੇ ਮੁਕੰਮਲ ਪਾਬੰਦੀ ਰਹੇਗੀ। ਮਕਰ ਸੰਕ੍ਰਾਂਤੀ ਵਾਲੇ ਦਿਨ ਗੋਸ਼ਾਲ ਪਿੰਡ ਦੇ ਵਿੱਚ ਭਗਵਾਨ ਵਿਆਸ ਰਿਸ਼ੀ ਦੇ ਮੰਦਿਰ ਦੇ ਵਿੱਚ ਪੂਜਾ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਮੰਦਿਰ ਦੇ ਕਿਵਾੜ ਬੰਦ ਕੀਤੇ ਗਏ ਨੇ। ਐਨਾ ਹੀ ਨਹੀਂ, ਮੰਦਿਰ ਦੀਆਂ ਘੰਟੀਆਂ ਨੂੰ ਵੀ ਕੱਪੜੇ ਦੇ ਨਾਲ ਬੰਨ੍ਹਿਆ ਗਿਆ ਤਾਂ ਜੋ ਉਹ ਹਵਾ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸ਼ੋਰ ਸ਼ਰਾਬਾ ਨਾ ਹੋ ਸਕੇ। ਹਿਮਾਚਲ ਦੇ ਲੋਕ ਦੇਵ ਸੰਸਕ੍ਰਿਤੀ ਦਾ ਪਾਲਣ ਅੱਜ ਵੀ ਉਸੇ ਤਰੀਕੇ ਦੇ ਨਾਲ ਕਰਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਬਜ਼ੁਰਗ ਸਦੀਆਂ ਤੋਂ ਕਰਦੇ ਆ ਰਹੇ ਨੇ। ਅਜਿਹੇ ਦੇ ਵਿੱਚ ਦੇਵੀ ਦੇਵਤਿਆਂ ਦਾ ਆਦੇਸ਼ ਅੱਜ ਹੀ ਹਿਮਾਚਲ ਦੇ ਲੋਕਾਂ ਦੇ ਲਈ ਸਭ ਤੋਂ ਪਹਿਲਾ ਹੈਗਾ। ਤੇ ਹੁਣ ਦੱਸਦੇ ਹਾਂ ਇਸ ਦੀ ਮਾਨਤਾ ਕੀ ਹੈ, ਆਖਿਰ ਇਹ ਲੋਕ ਇੰਨਾ ਕਿਉਂ ਮੰਨਦੇ ਨੇ? ਦਰਅਸਲ ਸਥਾਨਕ ਪਿੰਡ ਵਾਸੀਆਂ ਦਾ ਮੰਨਣਾ ਹੈ ਕਿ ਮਕਰ ਸੰਕ੍ਰਾਂਤੀ ਵਾਲੇ ਦਿਨ ਤੋਂ ਹੀ ਪਿੰਡ ਦੇ ਦੇਵੀ ਦੇਵਤੇ ਤਪੱਸਿਆ ਦੇ ਵਿੱਚ ਲੀਨ ਹੋ ਜਾਂਦੇ ਨੇ ਅਤੇ ਦੇਵੀ ਦੇਵਤਿਆਂ ਦੀ ਤਪੱਸਿਆ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਦੇ ਲਈ ਰੌਲੇ ਰੱਪੇ ਦੇ ਉੱਤੇ ਸਖਤ ਪਾਬੰਦੀ ਹੁੰਦੀ ਆ। ਕੁੱਲੂ ਜ਼ਿਲ੍ਹੇ ਦੀ ਉੱਜੀ ਘਾਟੀ ਦੇ ਕੋਠੀ, ਸੋਲਾਂਗ, ਪਲਚਨ, ਰੂੜ, ਕੁਲੰਗ, ਸ਼ਨਾਗ, ਬੁਰਵਾ ਅਤੇ ਮਝਾਚ ਸਮੇਤ ਗੋਸ਼ਾਲ ਪਿੰਡ ਦੇ ਲੋਕ ਇਸ ਪਾਬੰਦੀ ਦੀ ਪਾਲਣਾ ਕਰਨਗੇ। ਦੇਵ ਪਾਬੰਦੀ ਦੇ ਕਾਰਨ ਪਿੰਡ ਗੋਸ਼ਾਲਾ ਦੇ ਲੋਕ ਰੇਡੀਓ, ਟੀਵੀ ਦੀ ਵਰਤੋਂ ਵੀ ਨਹੀਂ ਕਰਨਗੇ ਅਤੇ ਪਿੰਡ ਵਾਸੀ ਖੇਤਾਂ ਦੇ ਵਿੱਚ ਵੀ ਨਹੀਂ ਜਾਣਗੇ। ਪਿੰਡ ਵਾਸੀ ਪਾਬੰਦੀ ਦੇ ਕਾਰਨ ਦੱਸ ਦਈਏ ਕਿ 42 ਦਿਨਾਂ ਤੱਕ ਦੇਵ ਦੇ ਹੁਕਮਾਂ ਦੀ ਪਾਲਣਾ ਕਰਨਗੇ। ਤਾਂ ਦੱਸ ਦਈਏ ਕਿ ਤਾਂ 42 ਦਿਨਾਂ ਬਾਅਦ ਦੇਵੀ ਦੇਵਤਿਆਂ ਦੇ ਸਨਮਾਨ ਦੇ ਵਿੱਚ ਫਾਗਲੀ ਦਾ ਤਿਉਹਾਰ ਮਨਾਇਆ ਜਾਵੇਗਾ। ਜਿਵੇਂ ਹੀ ਦੇਵਤੇ ਸਵਰਗ ਪ੍ਰਵਾਸ ਤੋਂ ਪਰਤਣਗੇ, ਉਹ ਸਾਲ ਦੀਆਂ ਭਵਿੱਖ ਦੀਆਂ ਘਟਨਾਵਾਂ ਬਾਰੇ ਵੀ ਭਵਿੱਖਬਾਣੀਆਂ ਕਰਨਗੇ। ਮੰਦਿਰ ਦੇ ਅੰਦਰ ਦਾ ਲੇਪ ਹਟਾ ਦਿੱਤਾ ਜਾਵੇਗਾ ਤੇ ਇਸ ਵਿੱਚੋਂ ਕੁੰਕੁਮ, ਸੇਬ ਦੇ ਦਰਖਤਾਂ ਦੇ ਪੱਤੇ, ਦਾਣੇ ਆਦਿ ਮਿਲਣਗੇ। ਤਾਂ ਦੱਸ ਦਈਏ ਕਿ ਇਸ ਦੇ ਆਧਾਰ ਦੇ ਉੱਤੇ ਸਾਲ ਲਈ ਭਵਿੱਖਬਾਣੀਆਂ ਕੀਤੀਆਂ ਜਾਣਗੀਆਂ। ਤਾਂ ਇਹ ਤੁਸੀਂ ਸ਼ਾਇਦ ਹੀ ਇਹ ਗੱਲਾਂ ਸੁਣੀਆਂ ਹੋਣਗੀਆਂ, ਪਰ ਇਹ ਲੋਕਾਂ ਦੀਆਂ ਮਾਨਤਾਵਾਂ ਨੇ, ਸ਼ਰਧਾ ਨੇ, ਜੋ ਉਹਨਾਂ ਦੇ ਬਜ਼ੁਰਗ ਵੀ ਕਰਦੇ ਹੁੰਦੇ ਸੀਗੇ ਤੇ ਉਹ ਅੱਜ ਵੀ ਕਰ ਰਹੇ ਨੇ।